ਭਾਈ ਆ ਸਿੱਖ ਸਰਦਾਰ ਮੁੰਡਾ ਵੇਖ ਰਹੇ ਹੋ ਤੁਸੀਂ, ਇਸ ਨੇ ਕਬੱਡੀ ਦੇ ਵਿੱਚੋਂ ਦੋ ਲੱਖ ਰੁਪਇਆ ਜਿੱਤ ਲਿਆ ਅੱਜ ਇਸ ਮੇਲੇ ਵਿੱਚੋਂ। ਔਰ ਦੋ ਲੱਖ ਰੁਪਇਆ ਕਿਵੇਂ ਜਿੱਤਿਆ? ਅੱਧੇ ਘੰਟੇ ਦੀ ਖੇਡ ਦੇ ਵਿੱਚ ਰੌਣਕ ਬੰਨ ਦਿੱਤੀ ਆ, ਦੁਨੀਆ ਇੱਕ ਵਾਰ ਤਾੜੀਆਂ ਮਾਰਨ ਲਗਾ ਦਿੱਤੀ ਆ। ਦੱਸ ਦਈਏ ਕਿ ਸਟੇਜ ਤੇ ਬੈਠੇ ਉਹ ਪਰਿਵਾਰ ਜਿਨ੍ਹਾਂ ਦੇ ਬੱਚੇ ਬਹੁਤ ਐਨ ਆਰ ਆਈ ਨੇ, ਔਰ ਐਨ ਆਰ ਆਈਆਂ ਦਾ ਪਰਿਵਾਰ ਸਟੇਜ ਤੇ ਬੈਠਾ ਬੱਲੇ ਬੱਲੇ ਕਰਾ ਰਿਹਾ ਜੀ, ਨੋਟਾਂ ਦੇ ਮੀਂਹ ਵਰਾ ਰਿਹਾ। ਔਰ ਦੱਸ ਦਈਏ ਕਿ ਕਮੇਟੀ ਨੇ ਤੇ ਬਹੁਤ ਜ਼ਿਆਦਾ ਪੈਸਾ ਜਿਹੜਾ ਇੱਕ ਵਾਰ ਤਾਂ ਮੀਂਹ ਵਾਂਗ ਵਰਾ ਦਿੱਤਾ। ਔਰ ਇਹ ਤਸਵੀਰਾਂ ਦੱਸ ਦਈਏ ਕਿ ਇਸ ਵੇਲੇ ਜਦੋਂ ਕਬੱਡੀ ਦਾ ਮੈਚ ਹੋਇਆ ਤਾਂ ਆ ਇੱਕ ਸਿੱਖ ਸਰਦਾਰ ਨੇ ਤਾਂ ਰੌਣਕ ਬੰਨ ਦਿੱਤੀ। ਤਿੰਨ ਤਿੰਨ ਬੰਦੇ ਦੱਸਦੇ ਆ ਵੀ ਇਕੱਠੇ ਟੱਪੀ ਜਾਂਦਾ ਸੀ ਔਰ ਲਗਾਤਾਰ ਇਹਨੇ ਛੜਪੇ ਮਾਰ ਮਾਰ ਕੇ ਰੌਣਕਾਂ ਬੰਨ ਦਿੱਤੀਆਂ, ਲੋਕ ਤਾੜੀਆਂ ਮਾਰਨ ਲਗਾ ਦਿੱਤੇ। ਔਰ ਇੰਨੀ ਰੌਣਕ ਅਸੀਂ ਪਹਿਲੀ ਵਾਰ ਵੇਖੀ ਆ, ਇੰਨਾ ਮੇਲੇ ਦੇ ਵਿੱਚ ਰੌਣਕ ਬੰਨਣ ਵਾਲਾ ਸਰਦਾਰ ਆ ਪਹਿਲੀ ਵਾਰ ਵੇਖਿਆ। ਹੋਰ ਵੀ ਕਬੱਡੀਆਂ ਵੇਖਾਂਗੇ। ਔਰ ਆਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਪੂਰੀ ਵੀਡੀਓ ਤੁਸੀਂ ਜ਼ਰੂਰ ਵੇਖਣੀ ਆ। ਪੂਰੀ ਵੀਡੀਓ ਵਿੱਚ ਤੁਹਾਨੂੰ ਕਿਹੋ ਜਿਹੀਆਂ ਰੌਣਕਾਂ ਵੇਖਣ ਨੂੰ ਮਿਲਣਗੀਆਂ, ਸਾਰੇ ਜੱਫੇ ਦੱਸਾਂਗੇ ਤੁਹਾਨੂੰ, ਪੂਰਾ ਰੌਣਕ ਮੇਲਾ ਦੱਸਾਂਗੇ। ਔਰ ਦੱਸ ਦਈਏ ਕਿ ਕੱਪ ਲੈ ਕੇ ਗਈ ਆ ਟੀਮ ਸਰਦਾਰ ਦੀ, ਔਰ ਸਰਦਾਰ ਇਸ ਵੇਲੇ ਪੂਰਾ ਖੁਸ਼ ਆ ਕਿਉਂਕਿ ਇੱਕ ਜੱਫਾ ਜਾਂ ਦੋ ਜੱਫੇ ਲੱਗੇ ਆ, ਬਾਕੀ ਸਭ ਜੱਫੇ ਲੰਘ ਗਿਆ। ਔਰ ਇਹਦੇ ਉੱਤੇ ਬੋਲੀਆਂ ਲੱਗ ਰਹੀਆਂ ਸੀ, ਪੈਸੇ ਲੱਗ ਰਹੇ ਸੀ ਕਿ ਇੱਕ ਜੱਫੇ ਦੇ ਇੰਨੇ ਡਾਲਰ ਤੇ ਦੂਸਰੇ ਜੱਫੇ ਦੇ ਇੰਨੇ ਡਾਲਰ। ਔਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਹੋਣ ਵਾਲਾ ਮੇਲਾ ਪਿੰਡ ਮੁੰਨਣਾ ਵਾਲੀ ਚ ਦੀਨਾਨਗਰ ਹਲਕੇ ਵਿੱਚ, ਵੇਖੋ ਤਸਵੀਰਾਂ।
ਆਏ ਅਮਰਤ ਪਿਆਰ ਨਾਲ ਢੋਲਾ ਕਹਿੰਦੇ ਆ, ਪਰ ਘਰਦਿਆਂ ਨੇ ਅਮਰਤ ਨਾਂ ਰੱਖਿਆ ਆ। ਪਰ ਆ ਛੋਟੂ ਟਰਾਈ ਕਰਦਾ ਕਿ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਹੁੰਦੀ। ਕਹਿੰਦੇ ਇਹ ਚਾਰ ਪਰ ਚਾਰ ਹੈ, ਇਧਰਲੇ ਪਾਸੇ ਚਾਰ ਖਿਡਾਰੀ ਕਹਿੰਦੇ। ਹੁਣ ਦੇਖਾਂਗੇ ਜਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ, ਚਾਰਾਂ ਦੇ ਵਿੱਚੋਂ ਜਿਹੜਾ ਬੱਲੇ ਬੱਲੇ ਕਰਵਾਵੇਗਾ, ਇਹ ਸਮੇਂ ਦੀ ਗੱਲ ਹੈ। ਇਧਰਲੇ ਪਾਸੇ ਸਾਬੀ ਫੇਰ ਟਰਾਈ ਕਰਦਾ, ਸਾਬੀ ਫੇਰ ਟਰਾਈ ਕਰਦਾ। ਦੂਜੇ ਪਾਸੇ ਦੇਖਾਂਗੇ ਕਿ ਚਾਰਾਂ ਖਿਡਾਰੀਆਂ ਦੇ ਵਿੱਚ ਹੁਣ ਕਿਹੜਾ ਬੱਲੇ ਬੱਲੇ ਕਰਵਾਵੇਗਾ, ਇਹ ਗੱਲ ਸਮੇਂ ਦੀ ਹੋਵੇਗੀ। ਲਓ ਸਾਹਮਣੇ ਪੈਂਦੀ ਰੇਡ ਦੇ ਉੱਤੇ ਇਧਰਲੇ ਪਾਸੇ ਆਏ ਕਹਿੰਦੇ ਫਰੰਦੀ ਕੁੜੀਏ ਚੜ੍ਹਦੀ ਰੇਸ ਦਾ ਗੱਭਰੂ ਕਹਿੰਦੇ ਕਬੱਡੀ ਪਾ ਰਿਹਾ, ਨਵਾਂ ਨਕੋਰ ਖਿਡਾਰੀ ਆ। ਫਿਰ ਦੂਜੇ ਪਾਸੇ ਡਬਲ ਟੱਚ ਸੇਵਾ ਵੀ ਆ ਗਈ ਆ, ਬਹੁਤ ਬਹੁਤ ਧੰਨਵਾਦ ਕਰਾਂਗੇ। ਲਓ ਸਾਹਮਣੇ ਰੇਡ ਪੈ ਰਹੀ ਹੈ, ਇਧਰਲੇ ਪਾਸੇ ਕੁਆਰੀ ਕਬੱਡੀ ਪਾ ਰਿਹਾ, ਇੱਕ ਪਾਸੇ ਫਰੰਦੀਪੁਰੀ ਦਾ ਚੇਲਾ ਉਹ ਮਿੱਤਰ, ਦੂਜੇ ਪਾਸੇ ਬਾਲ। ਏ ਬੱਲੇ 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 ਬੱਲੇ, ਇਹ ਭੀੜੀ ਗਲੀ ਜੋ ਕੇ ਟੱਕਰੇ ਫੜ ਗਿਆ, ਫੜ ਗਿਆ, ਫੜ ਗਿਆ, ਬਹੁਤ ਫੜ ਕੇ ਭੱਜ ਰੇਡ ਪਾ ਰਿਹਾ। ਦੂਜੇ ਪਾਸੇ ਦੇਖਾਂਗੇ ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਕਿਹੜਾ ਨੌਜਵਾਨ ਬੱਲੇ ਬੱਲੇ ਕਰਵਾਵੇਗਾ, ਇਹ ਗੱਲ ਸਮੇਂ ਦੀ ਹੈ। ਇੱਕ ਪਾਸੇ ਆ ਕਹਿੰਦੇ ਆਕਾਸ਼, ਉਹ ਕਰਦਾ ਟਰਾਈ ਪਰ ਨੰਬਰ। ਇਧਰਲੇ ਪਾਸੇ ਮੇਣੋ ਮੇਣੀ ਜਵਾਨੀ ਲੱਗਿਆ ਜੋਰ ਇਹਨਾਂ ਖਿਡਾਰੀਆਂ ਦੇ ਦਰਮਿਆਨ। ਆਓ ਕਹਿੰਦੇ ਬਿੱਲਾ ਵੀ ਖੇਡਿਆ ਬਹਿਰੀਨ ਤੇ ਦੂਜੇ ਪਾਸੇ ਕਮਾਂਡੇ ਲੱਗਦਾ ਜੋਰ। ਬੱਲੇ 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 ਬੱਲੇ।
ਬੱਲੇ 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 ਬੱਲੇ। ਲਓ ਸਾਹਮਣੇ ਅਗਲੀ ਰੇਡ ਪਾਉਣ ਲਈ ਅਮਰਤ ਫੇਰ ਇਧਰਲੇ ਪਾਸੇ ਘੱਟਾ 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 ਘੱਟਾ, ਬੱਲੇ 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 ਬੱਲੇ, ਇਹ ਘੱਟਾ ਇਧਰਲੇ ਪਾਸੇ ਲੱਗਦਾ ਜ਼ੋਰ ਤੇ ਹੁਣ ਮੈਨੂੰ ਲੱਗਦਾ ਪਕੜ ਮਜ਼ਬੂਤ ਬਣਾਈ ਆ ਨੌਜਵਾਨ ਨੇ। ਬਾਈ ਦਾ ਪੰਪ ਫਿਰ ਮੈਦਾਨ ਦੇ ਵਿੱਚ ਫਿਰ ਅਮਰਤ ਤਾੜੀ ਮਾਰੋ ਬੰਦੇ ਦੇ ਤੇ ਆ ਰਿਹਾ। ਲੋ ਦੀਪੂ ਦੀ ਰੇਡ ਪੈ ਰਹੀ ਆ। ਆ ਇਹ ਕਹਿੰਦੇ ਦੋ ਨੰਬਰ ਤੋਂ ਟਰਾਈ ਕੀਤੀ ਆ ਨੌਜਵਾਨ ਨੇ। ਫੇਰ ਦੂਰ ਹੋ ਗਿਆ ਭੁਲੇਖੇ ਸੋਹਰਿਆ, ਇਹ ਅਗਲਾ ਵੀ ਇੱਕੀਆਂ ਦੇ ਇਕੱਤੀ ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ ਵੱਜਦਾ ਫਰਾਟਾ ਜਿਵੇਂ ਨੀਲੇ। ਕਹਿੰਦੇ ਤਿਆਰ ਬਰ ਤਿਆਰ ਆ, ਅਗਲੀ ਰੇਡ ਪਾਉਣ ਲਈ ਵਧਿਆ ਹੋਇਆ ਖੇਡ ਮੈਦਾਨ ਦੇ ਅੰਦਰ। ਸਾਜੀ ਦੇ ਗੋਰਾ ਸਾਡਾ ਭਰਾ ਬਲਜਿੰਦਰ ਸੋਨੂ ਦਾ ਧੰਨਵਾਦ ਕਰਾਂਗੇ। ਲਓ ਸਾਹਮਣੇ ਰੇਡ ਕਮਾਂਡੋ ਸਹੋਤੇ ਪਰਿਵਾਰ ਦਾ ਪੁੱਤਰ ਭਾਰਿਆ। ਇਧਰਲੇ ਪਾਸੇ ਹੈਪੀ ਹੈਪੀ ਜੋਰ ਮਾਰਿਆ ਲੱਖਾਂ ਦੀ ਸੇਵਾਦਾਰ ਉੱਥੇ ਗੀਤਾ ਐਨਆਰਆਈ, ਕਮਲ ਸਾਡਾ ਭਰਾ ਐਨਆਰਆਈ, ਸੇਮਾ ਦੁਬਈ, ਸੇਮਾ ਅਮਰੀਕਾ, ਐਮਪੀ ਅਮਰੀਕਾ, ਕਾਲੀ ਦੁਬਈ, ਸਾਹਿਬ ਜਰਮਨ, ਐਸਪੀ ਜਰਮਨ ਤੇ ਨਾਲ ਆਜ਼ਾਦ ਦੁਬਈ। ਬਹੁਤ ਬੜਾ ਧੰਨਵਾਦ ਇਹਨਾਂ ਭਰਾਵਾਂ ਦਾ। ਤੇ ਸਿਰੇ ਦਾ ਚੋਟੀ ਦਾ ਮੈਂ ਚੱਲਦਾ ਖੇਡ ਮੈਦਾਨ ਦੇ ਵਿੱਚ। ਗੁਰਦਾਸਪੁਰੀਆ ਆ ਗਿਆ ਹੁਣ, ਆ ਗਿਆ ਹੁਣ ਗੁਰਦਾਸਪੁਰੀਆ। ਪਾ ਕਬੱਡੀ, ਆਓ ਪਾ ਕਬੱਡੀ। ਤੈਨੂੰ ਚਾਰ ਅੰਮ੍ਰਿਤਸਰੀਏ ਵੇਖ ਆ ਤੇ ਅੰਮ੍ਰਿਤਸਰੀਆ ਮੁੰਡਿਆਂ ਵੇ ਕੱਚੀਆਂ ਕਲੀਆਂ ਦਾ ਤੋੜ, ਅੰਮ੍ਰਿਤਸਰੀਆ ਮੁੰਡਿਆਂ ਵੇ ਕੱਚੀਆਂ ਕਲੀਆਂ ਦਾ ਤੋੜ, ਬੀਬੀਆਂ ਬੋਲੀ ਪਾਉਂਦੀਆਂ ਹੁੰਦੀਆਂ। ਲਓ ਸਾਹਮਣੇ ਇਧਰਲੇ ਪਾਸੇ ਲੱਗ ਗਿਆ ਜੋਰ, ਮੇਰੇ ਮੇਰੇ ਜਵਾਨੀ। ਇਹ ਨੰਬਰ ਰੇਡਰ ਆਪਣੀ ਟੀਮ ਦੇ ਖਾਤੇ ਜੋੜ ਗਿਆ। ਮੈਚ ਚੋਟੀ ਦਾ ਖੇਡਿਆ ਜਾ ਰਿਹਾ। ਤੇ ਬਹੁਤ ਬੜਾ ਧੰਨਵਾਦ ਕਰਾਂਗੇ। ਪਰ ਇੱਧਰ ਇੱਧਰ ਏ ਬੱਲੇ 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 ਬੱਲੇ, ਕੱਟਾ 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 ਕੱਟਾ, ਚੱਪਾ ਚੱਪਾ ਚਰਖਾ ਚੱਲਣ ਵਾਲੀ। ਸਕਿੰਟਾਂ ਦਾ ਵੀ ਕੰਮ ਹੋ ਜਾਂਦਾ ਤੇ ਸਕਿੰਟ ਤੋਂ ਵੀ ਘੱਟ ਕੰਮ ਸੀ ਅੰਮ੍ਰਿਤ। ਪਰ ਸਾਹਮਣੇ ਪਟਵਾਰੀ ਕਹਿੰਦੇ ਫੇਰ ਲਓ ਤਿਆਰ ਬਰ ਤਿਆਰ ਹੈ, ਰੇਡ ਪਾ ਰਿਹਾ ਨੌਜਵਾਨ ਖਿਡਾਰੀ। ਪਰ ਸਾਹਮਣੇ ਦੇਖਾਂਗੇ ਕਿਹੜਾ ਗੱਭਰੂ। ਏ ਬੱਲੇ ਬੱਲੇ ਬੱਲੇ, ਖੁੱਚ ਪੱਟਣ ਦਾ ਯਤਨ ਕੀਤਾ ਆਇਆ ਖੇਡ ਮੈਦਾਨ ਦੇ ਵਿੱਚ ਤੇ ਖੁੱਚ ਪੱਟਣੀ ਸਭ ਲੱਗਦੇ ਨੇ ਖਾ ਕੇ ਖੁਰਾਕ। ਮਿੱਤਰੋ, ਇਹ ਕੀ ਕਬੱਡੀ ਖੇਡਣ ਲਈ ਖੁਰਾਕ ਖਾਣੀ ਪੈਂਦੀ ਹੈ, ਪਹਿਲਾਂ ਜ਼ੋਰ ਲਾਉਣਾ ਪੈਂਦਾ। ਕਈ ਕਹਿ ਦਿੰਦੇ ਆ ਕਿ ਬੇਬੇ ਮੈਂ ਫਲਾਣੇ ਨੂੰ ਫੜਿਆ, ਮੈਂ ਧਮਕਾ। ਲਓ ਸਾਹਮਣੇ ਤਾਰਾਂ ਦੇ ਧਾਵਾ ਬੋਲ ਦਿੱਤਾ ਮਿੱਤਰ ਵਰਗੇ। ਔਰ ਗਰੋਟੇ ਵਾਲਿਆ ਤੇਰਾ ਜੱਫਾ ਤੇ ਖੜਾ ਵੇ। ਹੋ ਬੱਲੇ ਬੱਲੇ ਬੱਲੇ, ਕਿਹੜਾ ਕਰਵਾਵੇਗਾ?
ਕਿ ਮਾਰੀ ਜਦੋਂ ਛਾਲ ਲਾਗੇ ਜੋਰ ਪੱਤਾ ਟੀਮ ਦੇ ਖਾਤੇ ਜੋੜ ਗਿਆ। ਲਓ, ਸਾਹਮਣੇ ਰੇਡ ਪੈ ਰਹੀ ਆ ਅੰਮ੍ਰਿਤ, ਅੰਮ੍ਰਿਤ ਆ ਗਿਆ। ਇਹ ਆ ਕਹਿੰਦੇ ਅੰਮ੍ਰਿਤ ਖੇਡ ਦੇ ਮੈਦਾਨ ਦੇ ਵਿੱਚ। ਇਧਰਲੇ ਪਾਸੇ ਛੋਟੂ ਕਿ ਸੌਂ ਜਾ ਪੁੱਤਰਾ ਸੌਂ ਜਾ, ਸਿੰਘਾਂ ਦੇ ਹੱਥ। ਆਇਲਾ ਦੇ ਜੇ ਰੈਫਰੀ ਨੇ ਕਹਿਤਾ ਨਾ ਮੱਝ ਚਿੱਟੀ ਹੈ ਤੇ ਅੱਖਾਂ ਬੰਦ ਕਰਕੇ ਕਹਦੇ ਚਿੱਟੀ ਹੋਈ ਆ, ਲੇਕਿਨ ਰੈਫਰੀ ਦੇ ਫੈਸਲੇ ਪਰ ਅੰਮ੍ਰਿਤ ਦੇ। ਭਾਈ ਪਾਣੀ ਜ਼ਰੂਰ ਪੁੱਛਦਾ ਕਰਦੀ ਹੈ, ਤਾੜੀ ਮਾਰੋ ਮੁੰਡੇ ਦੇ ਨਾਂ ਤੇ। ਲਓ ਸਾਹਮਣੇ ਹੇ ਅੰਮ੍ਰਿਤ, ਅੰਮ੍ਰਿਤ ਗੁੱਟ ਫੜਿਆ ਹੋਇਆ। ਹਾਂਜੀ ਹਾਂਜੀ ਹਾਂ, ਸਾਡੇ ਅਮਰੀਕਾ ਵਾਲੇ ਭਗਤ ਅਮਰੀਕਾ, ਗੋਰਾ ਜੱਗੋ ਜੱਟ ਟਾਂਡਾ ਅਮਰੀਕਾ, ਸੋਨੀ ਸਨੀ ਅਮਰੀਕਾ, ਕਾਲੀ ਸਾਊਦੀ ਅਰਬ ਗੋਰਾ ਤੇ ਨਾਲ ਬਲਜਿੰਦਰ ਸੋਨੂ ਭਰਾ ਵੱਲੋਂ ਦੋਨਾਂ ਟੀਮਾਂ ਦੇ ਲਈ ਦੋ ਦੋ ਹਜ਼ਾਰ ਦੇ ਨਾਲ ਆਏ ਨੇ ਦੋ। ਇਹ ਵੀ ਪੁਆਇੰਟ ਬਾਈ ਨੇ ਅੱਧਾ ਕਿਹਦਾ ਹੁਣ ਆਪਾਂ ਬਾਅਦ 'ਚ ਦੱਸਾਂਗੇ, ਜੇ ਸਸਪੈਂਸ ਰੱਖਿਆ ਆਪਾਂ ਬਾਅਦ 'ਚ ਦੱਸਾਂਗੇ ਸੰਗਤਾਂ ਨੂੰ ਕਿ ਅੱਧਾ ਕਿਹੜਾ ਉੱਤੇ ਚੱਲਦਾ, ਇਹ ਵੀ ਬਾਅਦ ਵਿੱਚ ਦੱਸਾਂਗੇ, ਲੇਕਿਨ ਹੁਣ ਅੱਧੇ ਨੰਬਰ ਤੇ ਮੈਚ ਚੱਲਦਾ। ਗੱਲਾਂ ਕਹਿੰਦੇ ਵੱਡੇ ਮੇਲੇ ਦੀ ਹੋ ਰਹੀਆਂ ਨੇ, ਅੱਧੇ ਅੱਧੇ ਨੰਬਰਾਂ ਦੇ ਮੈਚ ਨੇ। ਔਰ ਸਰਦਾਰ ਸੁਖਵਿੰਦਰ ਸਿੰਘ ਬਾਜਵਾ ਦੇ ਪੁੱਤਰ ਕਹਿੰਦੇ ਸਿਮਰਨ ਬਾਜਵਾ ਅਮਰੀਕਾ, ਅਮਰਿੰਦਰ ਸਿੰਘ ਅਮਰੀਕਾ। ਗੁਰਦਾਸਪੁਰ ਦੀ ਟੀਮ ਦੇ ਪੁਆਇੰਟ ਜਿਹੜੇ ਆ, ਸਿੱਖ ਇੱਕ ਹਿੰਦੂ ਸਿੱਖ ਏਕਤਾ ਟੀਮ ਜਿਹੜੀ ਬਿਲਕੁਲ ਸੱਜੀ ਸਾਈਡ ਖੇਡੀ ਹੈ ਤੇ ਪੁਆਇੰਟ ਜਿਹੜੇ ਆ ਸਾਡਾ ਭਰਾ ਸਿੰਮਾ ਕਹਿੰਦੇ ਪਿਆਰ ਨਾਲ ਸਿਮਰਨ ਬਾਜਵਾ ਅਮਰੀਕਾ ਜੀ ਦੇ ਫਾਦਰ ਸਾਹਿਬ ਆਏ ਨੇ, ਨਾਲ ਅਮਰਿੰਦਰ ਸਿੰਘ ਜੀ ਅਮਰੀਕਾ, ਪ੍ਰਿੰਸ ਭਗਤ ਅਮਰੀਕਾ, ਗੋਰਾ ਜੱਗੋ ਚੱਕ ਟਾਂਡਾ ਅਮਰੀਕਾ, ਸਨੀ ਜੋਸਨ ਰਾਣੀਪੁਰ ਅਮਰੀਕਾ, ਨਾਲ ਕਾਲੀ ਸਾਡਾ ਭਰਾ ਸਾਊਦੀ ਅਰਬ, ਗੋਰਾ ਪਿਆਲ ਤੇ ਬਲਜਿੰਦਰ ਸਿੰਘ ਸੋਨੂ ਭਰਾ ਵੀ ਨੰਦ ਐਨਆਰਆਈ ਜੇਪੀ ਸਾਹਿਬ, ਅਮਰ ਸਾਡਾ ਵੀਰ ਏਜੰਟ ਰੋਕੀ ਐਮਐਲਏ, ਮਣੀ ਬਿੱਲਾ, ਹਰਦੀਪ ਕਲਸੀ, ਲਵਲੀ ਰਾਜਪੁਰ, ਗੋਰਾ ਰਿਆਲ, ਵਿੱਕੀ ਹੁਣੀ, ਮਨੀਸ਼ ਹੁਣੀ, ਦਿੱਤਾ ਬੈਂਸ, ਬਹੁਤ ਵੱਡਾ ਧੰਨਵਾਦ ਕਰਾਂਗੇ ਨਾ ਭਰਾਵਾਂ ਦਾ ਅੱਜ ਦੇ ਖੇਡ ਮੇਲੇ ਤੇ।
ਹਾਂ, ਹੁਣ ਇੱਕ ਤਸਵੀਰ ਕਰਾ ਲਈ ਆਪਾਂ। ਅੰਕਲ ਜੀ, ਤੁਸੀਂ ਹੋ ਜਾਓ ਪਲੇਅਰਾਂ ਦੇ ਅਗਲੇ ਪਾਸੇ ਆ ਜਾਓ, ਆ ਜਾਓ। ਇੱਕ ਯਾਦਗਾਰੀ ਤਸਵੀਰ ਜਿਹੜੀ ਆ ਉਹ ਕੀਤੀ ਜਾਵੇਗੀ। ਆਓ ਪਲੇਅਰ ਅਗਲੇ ਪਾਸੇ ਆ ਜਾਓ, ਆ ਜਾਓ ਮੇਰਾ ਭਰਾ, ਸਾਰਾ ਪਲੇਅਰ ਆ ਜਾਓ ਯਾਰ, ਹੋ ਜਾਓ, ਹੋ ਜਾਓ, ਨਾਲ ਆ ਜਾਓ। ਕਿ ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਦੋਵਾਂ ਦੀ, ਬੀਤਿਆ ਸਮਾਂ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ। ਅੰਕਲ ਜੀ, ਨਾਲ ਨਾਲ ਆ ਜਾਓ ਸਾਰੇ, ਇੱਧਰ ਨੂੰ ਆ ਜਾਓ, ਨਾਲ ਆ ਜਾਓ ਖਿਡਾਰੀਆਂ ਦੇ, ਆ ਜਾਓ, ਆ ਜਾਓ, ਅੱਗੇ ਆ ਜਾਓ। ਜ਼ਰੂਰ ਮੈਂ ਬੇਨਤੀ ਕਰਾਂਗਾ ਇੱਧਰਲੇ ਪਾਸੇ ਨੂੰ ਜ਼ਰੂਰ ਸਾਰੇ ਪ੍ਰਬੰਧਕ ਵੀਰ ਆ ਜਾਓ ਨਾਲ, ਤਾਂ ਜੋ ਯਾਦਗਾਰੀ ਪਲ ਕੈਮਰੇ ਦੇ ਵਿੱਚ ਕੀਤੇ ਜਾ ਸਕਣ। ਯਾਦਾਂ ਰਹਿਣਗੀਆਂ ਆਉਣ ਵਾਲੇ ਸਾਲ ਦੇ ਵਿੱਚ। ਤਸਵੀਰਾਂ ਨੇ ਇਹ ਪਲ ਜਿਹੜੇ ਕੈਮਰੇ ਵਿੱਚ ਕੈਦ ਕੀਤੇ ਜਾ ਰਹੇ ਨੇ। ਬਹੁਤ ਵੱਡਾ ਧੰਨਵਾਦ ਕਰਾਂਗੇ ਅੱਜ ਦੇ ਖੇਡ ਮੇਲੇ ਤੇ ਪ੍ਰਬੰਧਕ ਵੀਰਾਂ ਦਾ, ਲਾਈਵ ਵਾਲੇ ਭਰਾਵਾਂ ਦਾ, ਜਿਹੜੇ ਵੀਰ ਅੱਜ ਦੇ ਖੇਡ ਮੇਲੇ ਲਾਈਵ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਆ। ਪਹਿਲੀ ਰੇਡ ਦੇ ਰੇਡ ਤੇ ਪਹਿਲਾ ਜੱਫਾ ਲੱਗ ਗਿਆ। ਲਓ ਸਾਹਮਣੇ ਅਗਲੀ ਰੇਡ ਪਾਉਣ ਲਈ ਆਏ ਕਹਿੰਦੇ ਗੋਲੂ। ਇਸ ਖਿਡਾਰੀ ਨੂੰ ਕਹਿੰਦੇ ਬਾਜ ਦਾ ਨਾਮ ਕੌਸ਼ਲ ਸਾਹਿਬ ਨੇ ਦਿੱਤਾ। ਲਓ ਸਾਹਮਣੇ ਰੇਡ ਪੈ ਰਹੀ ਹੈ ਤੇ ਨੰਬਰ ਕਹਿੰਦੇ ਰੇਡਰ ਆਪਣੀ ਕੱਢੀ। ਉਹ ਘੋੜਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਲਓ ਸਾਹਮਣੇ ਚਾਰਾਂ ਦੇ ਵਿੱਚੋਂ ਆਕਾਸ਼ ਆਏ ਕਹਿੰਦੇ ਆਕਾਸ਼ ਖੇਡਣ ਤੇ ਵੀ ਵੇਖਾਂਗੇ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਢੋਲਾ ਆ ਗਿਆ। ਸਿੱਖ ਸਰਦਾਰ ਗੱਭਰੂ ਕਿ ਪੈਂਤੀ ਅੱਖਰ ਪੰਜਾਬੀ ਦੇ, ਪਹਿਲਾ ਅੱਖਰ ਊੜਾ, ਮਹਾਰਾਜਿਆਂ ਲਈ ਤਾਜ ਜ਼ਰੂਰੀ ਤੇ ਸਿੱਖੀ ਦੇ ਲਈ ਜੋੜਾ, ਮਹਾਰਾਜਾ ਲਈ ਤਾਜ ਜ਼ਰੂਰੀ। ਪਟਵਾਰੀ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਰੇਡ ਪਾਉਣ ਦੇ ਲਈ ਕਿ ਪਹਿਲੇ ਨਾਮ ਗਰਾਂ ਦਾ ਧਿਆ ਕੇ ਰੇਡਰ ਦੇ ਦੇ ਮੱਥਾ ਟੇਕ, ਜਿਸ ਜਾਫੀ ਨੇ ਪਕੜ ਬਣਾਈ, ਲਾਓ ਉਹ ਰੇਡਰ ਦੀ ਬ੍ਰੇਕ। ਸਾਗਰ ਫਿਰ ਉਹ ਚੇਚੀ ਪਿੰਡ ਹੈ, ਇਹ ਕਈ ਐਲਈਡੀਆਂ ਜੇਤੂ ਹੈ ਮੁੰਡਾ। ਇਹ ਫਰਾਟੇ ਪੱਖੇ ਜਿੱਤੇ, ਕਦੀ ਐਲਈਡੀਆਂ ਜਿੱਤੀਆਂ ਨੌਜਵਾਨ ਨੇ। ਫਿਰ ਸਾਹਮਣੇ ਧੱਦਾ ਟਰਾਈ ਕਰਦਾ ਇੱਥੇ ਕਹਿੰਦੇ ਸਿਮਰਨ ਬਾਜਵਾ America, Amarinder Singh America, Prince Bhagat America, Gora Jaggo Chak Tanda America. ਤੁਹਾਨੂੰ ਧੰਨਵਾਦ ਕਰਦੇ ਆ, ਉਹ ਵੀ ਆਨੰਦ ਮਾਣਦੇ ਨੇ। ਲਓ ਸਾਹਮਣੇ ਵੇਖਾਂਗੇ ਇਹ ਦੀਪੂ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ, ਰੇਡ ਪੈ ਰਹੀ ਹੈ ਇਧਰਲੇ ਪਾਸੇ ਗਿਆ। ਲਓ ਸਾਹਮਣੇ ਹਲਕੇ ਹਲਕੇ ਕਦਮਾਂ ਨਾਲ ਕਹਿੰਦੇ ਬਾਜ ਨੇ ਕਬੱਡੀ ਪਾ ਦਿੱਤੀ ਆ। ਦੋ ਹਜ਼ਾਰ ਸੋਲਾਂ ਸਤਾਰਾਂ ਚ ਆ ਮੁੰਡਾ ਬਹੁਤ ਤਗੜਾ ਦਾ। ਲਓ ਸਾਹਮਣੇ ਘੋੜਾ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ। ਇਧਰਲੇ ਪਾਸੇ ਤਕੜਾ ਵਾਲਿਆ ਕਰਦੇ ਹੱਥ, ਇਧਰਲੇ ਪਾਸੇ ਸਾਥੀ ਆਏ ਕਹਿੰਦੇ ਰਿੰਕੂ ਤਗੜਾ ਵਾਲਾ। ਏ ਬੱਲੇ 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 ਬੱਲੇ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰਦੇ, ਜ਼ੋਰਦਾਰ ਮਾਰਦੇ। ਆਓ ਕਹਿੰਦੇ ਨੰਬਰ ਜਿਹੜਾ ਉਹ ਰੇਡਰ।